ਗਰਮੀ ਕਾਫੀ ਵੱਧ ਰਹੀ ਹੈ, ਤਾਪਮਾਨ ਲਗਾਤਾਰ ਵੱਧ ਰਿਹਾ ਹੈਗਾ, ਤਰਤਾਲੀ ਚੁਤਾਲੀ ਡਿਗਰੀ ਤੱਕ Firozpur ਦੇ ਵਿੱਚ ਤਾਪਮਾਨ ਵੱਧ ਚੁੱਕਾ ਹੋਇਆ ਹੈ। ਮੌਸਮ ਵਿਭਾਗ ਦੇ ਵੱਲੋਂ ਅਲਰਟ ਕੀਤਾ ਹੋਇਆ ਹੈ। ਹਸਪਤਾਲ ਦੇ ਵਿੱਚ ਪਹੁੰਚੇ ਹੈਗੇ ਆ, ਡਾਕਟਰ ਜਤਿੰਦਰ ਕੋਛੜ ਸਾਡੇ ਨਾਲ ਮੌਜੂਦ ਨੇ, ਐਮਡੀ ਮੈਡੀਸਿਨ ਨੇ। ਇਹਨਾਂ ਨਾਲ ਗੱਲਬਾਤ ਕਰਾਂਗੇ, ਸਾਰੀ ਜਾਣਕਾਰੀ ਲਵਾਂਗੇ ਕਿ ਲੋਕਾਂ ਨੂੰ ਕੀ ਧਿਆਨ ਰੱਖਣਾ ਚਾਹੀਦਾ।
ਸਾਡੇ ਕੋਲ ਅੱਜ ਕੱਲ੍ਹ ਕਾਫੀ ਪੇਸ਼ੈਂਟਸ ਵੱਧ ਗਏ ਗਰਮੀ ਕਰਕੇ, ਬੁਖਾਰ ਦੇ ਪੇਸ਼ੈਂਟਸ ਪਲੱਸ ਦਸਤ ਦੇ, ਉਲਟੀਆਂ ਦੇ ਪੇਸ਼ੈਂਟਸ ਆ ਰਹੇ ਆ। ਖਾਸ ਕਰ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ। ਡੀਹਾਈਡਰੇਸ਼ਨ ਕਰਕੇ ਵੀ ਉਲਟੀਆਂ ਲੱਗ ਜਾਂਦੀਆਂ। ਪਾਣੀ ਜਦੋਂ ਆਪਣੇ ਸਰੀਰ ਦਾ ਘੱਟ ਜਾਂਦਾ ਗਰਮੀ ਕਰਕੇ, ਉਸ ਕਰਕੇ ਇਲੈਕਟ੍ਰੋਲਾਈਟ ਇੰਬੈਲੈਂਸ ਹੋ ਜਾਂਦਾ ਅਤੇ ਉਲਟੀ ਵਗੈਰਾ, ਉਸ ਕਰਕੇ ਦਸਤ ਵੀ ਲੱਗ ਜਾਂਦੇ। ਸਮੇਂ ਸਮੇਂ ਸਿਰ ਪਾਣੀ ਪੀਂਦੇ ਰਹਿਣ ਨਾਲ ਤਾਂ ਕਿ ਲੂ ਨਾ ਲੱਗੇ। ਪਿਛਲੇ ਸਾਲ ਕੰਪੈਰੀਟਿਵਲੀ ਇਸੇ ਟਾਈਮ 'ਚ ਮਈ ਵਿੱਚ Temperature ਘੱਟ ਸੀ, ਮੈਂ ਕਿਹਾ ਸ਼ਾਇਦ ਬਾਰਿਸ਼ਾਂ ਵੀ ਹੋ ਰਹੀਆਂ ਸੀ ਉਦੋਂ, ਅਤੇ ਹੁਣ ਤਾਂ ਇਸ ਸਮੇਂ ਗਰਮੀ ਬਹੁਤ ਪੈ ਰਹੀ ਹੈ। ਸਰਕਾਰ ਨੇ ਬੜਾ ਵਧੀਆ ਕਦਮ ਚੱਕਿਆ ਜਿਹੜਾ ਟਾਈਮ ਘਟਾ ਤੇ ਸਕੂਲਾਂ ਦੇ, ਅਤੇ ਬੱਚਿਆਂ ਨੂੰ ਦੁਪਹਿਰ ਦਾ ਬਿਲਕੁਲ ਬਾਹਰ ਨਾ ਨਿਕਲਣ ਦਿੱਤਾ ਜਾਵੇ।
ਗਰਮੀ ਕਾਫੀ ਵੱਧ ਰਹੀ ਹੈ, ਤਾਪਮਾਨ ਲਗਾਤਾਰ ਵੱਧ ਰਿਹਾ ਹੈਗਾ, ਤਰਤਾਲੀ ਚੁਤਾਲੀ ਡਿਗਰੀ ਤੱਕ Firozpur ਦੇ ਵਿੱਚ ਤਾਪਮਾਨ ਵੱਧ ਚੁੱਕਾ ਹੋਇਆ ਹੈ, ਤਾਂ ਆਉਣ ਵਾਲੇ ਦਿਨਾਂ 'ਚ ਹੋਰ ਵਧੇਗਾ। ਮੌਸਮ ਵਿਭਾਗ ਦੇ ਵੱਲੋਂ ਅਲਰਟ ਕੀਤਾ ਹੋਇਆ ਹੈ। ਲੋਕਾਂ ਨੂੰ ਕੀ ਇਹਤਿਆਤ ਵਰਤਣੇ ਚਾਹੀਦੇ ਹੈਗੇ ਆ, ਕਿਉਂਕਿ ਕਾਫੀ ਗਰਮੀ ਪੈ ਰਹੀ ਹੈਗੀ ਹੈ, ਕਾਫੀ ਪੇਸ਼ੈਂਟ ਵੀ ਜਿਹੜੇ ਆ ਉਹ ਸਾਹਮਣੇ ਆ ਰਹੇ ਆ ਜਿਨ੍ਹਾਂ ਨੂੰ ਫੂਡ ਪੋਇਜ਼ਨਿੰਗ ਹੋ ਰਹੀ ਹੈ ਔਰ ਜਿਨ੍ਹਾਂ ਨੂੰ ਦਸਤ ਲੱਗ ਰਹੇ ਹੈਗੇ ਆ। ਤਾਂ ਅਸੀਂ Firozpur ਸਿਵਲ ਹਸਪਤਾਲ ਦੇ ਵਿੱਚ ਪਹੁੰਚੇ ਹੈਗੇ ਆ, ਡਾਕਟਰ ਜਤਿੰਦਰ ਕੋਛੜ ਸਾਡੇ ਨਾਲ ਮੌਜੂਦ ਨੇ, ਐਮਡੀ ਮੈਡੀਸਿਨ ਨੇ ਔਰ ਪੇਸ਼ੈਂਟਸ ਦੇਖਦੇ ਹੈਗੇ ਆ। ਇਹਨਾਂ ਨਾਲ ਗੱਲਬਾਤ ਕਰਾਂਗੇ, ਸਾਰੀ ਜਾਣਕਾਰੀ ਲਵਾਂਗੇ ਕਿ ਲੋਕਾਂ ਨੂੰ ਕੀ ਧਿਆਨ ਰੱਖਣਾ ਚਾਹੀਦਾ। ਡਾਕਟਰ ਸਾਹਿਬ, ਲਿਵਿੰਗ ਇੰਡੀਆ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank
doctor ਸਾਹਿਬ, ਗਰਮੀ ਕਾਫੀ ਵੱਧ ਰਹੀ ਹੈ, ਤਰਤਾਲੀ ਚੁਤਾਲੀ ਡਿਗਰੀ ਤੱਕ Temperature ਪਹੁੰਚ ਚੁੱਕਿਆ ਹੈ। ਤੁਹਾਡੇ ਕੋਲ ਪੇਸ਼ੈਂਟਸ ਕਿੱਦਾਂ ਦੇ ਜਿਹੜੇ ਸਾਹਮਣੇ ਆ ਰਹੇ ਪਹਿਲਾਂ?
you. ਸਾਡੇ ਕੋਲ ਅੱਜ ਕੱਲ੍ਹ ਕਾਫੀ ਪੇਸ਼ੈਂਟਸ ਵੱਧ ਗਏ ਗਰਮੀ ਕਰਕੇ, ਬੁਖਾਰ ਦੇ ਪੇਸ਼ੈਂਟਸ ਪਲੱਸ ਦਸਤ ਦੇ, ਉਲਟੀਆਂ ਦੇ ਪੇਸ਼ੈਂਟਸ ਆ ਰਹੇ ਆ। ਖਾਸ ਕਰ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ ਜੀ।
ਇਹ ਕਿਵੇਂ ਜਿਹੜਾ ਇਹ ਪੇਸ਼ੈਂਟਸ ਨੂੰ ਹੋ ਜਾਂਦੀ ਹੈ ਫੂਡ ਪੁਆਇਜ਼ਨਿੰਗ, ਜਿਹੜਾ ਦਸਤ ਦੀ ਪ੍ਰੋਬਲਮ ਹੈ ਔਰ ਬੁਖਾਰ ਜਿਹੜਾ ਗਰਮੀ ਵੱਧਦੀ ਹੈ ਤਾਂ ਹੋ ਜਾਂਦਾ?
ਗਰਮੀ ਕਰਕੇ ਇੱਕ ਤਾਂ ਵਾਟਰਬੋਰਨ ਡਿਜ਼ੀਜ਼ਿਸ ਫੈਲਣ ਦਾ ਬਹੁਤ ਖਤਰਾ ਹੋ ਜਾਂਦਾ, ਜੋ ਕਿ ਹੁਣ ਦੇਖਣ 'ਚ ਆ ਰਿਹਾ ਵਾ। ਪਲੱਸ ਇਸ ਤੋਂ ਇਲਾਵਾ ਡੀਹਾਈਡਰੇਸ਼ਨ ਕਰਕੇ ਵੀ ਉਲਟੀਆਂ ਲੱਗ ਜਾਂਦੀਆਂ। ਪਾਣੀ ਜਦੋਂ ਆਪਣੇ ਸਰੀਰ ਦਾ ਘੱਟ ਜਾਂਦਾ ਗਰਮੀ ਕਰਕੇ, ਉਸ ਕਰਕੇ ਇਲੈਕਟ੍ਰੋਲਾਈਟ ਇੰਬੈਲੈਂਸ ਹੋ ਜਾਂਦਾ ਅਤੇ ਉਲਟੀ ਵਗੈਰਾ, ਉਸ ਕਰਕੇ ਦਸਤ ਵੀ ਲੱਗ ਜਾਂਦੇ।
ਤਾਂ ਗਰਮੀ ਦੇ ਵਿੱਚ ਡਾਕਟਰ ਸਾਹਿਬ ਕੀ ਇਹਤਿਆਤ ਰੱਖਣਾ ਚਾਹੀਦਾ? ਜਿੱਦਾਂ ਕੋਈ ਰਸਤੇ 'ਤੇ ਜਾ ਰਿਹਾ ਹੈਗਾ, ਵਹੀਕਲ 'ਤੇ ਜਾ ਰਿਹਾ ਹੈਗਾ, ਉਹਨੂੰ ਕੀ ਧਿਆਨ ਰੱਖਣਾ ਚਾਹੀਦਾ?
ਦੇਖੋ, ਬਾਹਰ ਜਿਹੜਾ ਵੀ ਡਾਇਰੈਕਟ ਸਨਲਾਈਟ 'ਚ ਨਿਕਲਣਾ ਤਾਂ ਉਹਨੂੰ ਪਹਿਲਾਂ ਤਾਂ ਅਵੋਇਡ ਕਰਨਾ ਚਾਹੀਦਾ ਹੈ, ਪਰ ਜੇ ਮਜਬੂਰੀ ਕੰਮ ਕਰਨੇ ਤਾਂ ਨਿਕਲਣਾ ਵੀ ਪੈਂਦਾ ਹੈ। ਅਤੇ ਬੰਦਾ ਜਦੋਂ ਵੀ ਬਾਹਰ ਨਿਕਲੇ ਆਪਣਾ ਸਿਰ ਵਗੈਰਾ ਢੱਕ ਲਵੇ, ਛੱਤਰੀ ਲੈ ਸਕਦਾ ਵੈ। ਜਿਹੜੇ ਕੱਪੜੇ ਹੈ ਉਹ ਲਾਈਟ ਕਲਰ ਦੇ ਪਾਉਣ, ਜਿਹੜੇ ਡਾਰਕ ਕਲਰ ਆ ਉਹ ਜ਼ਿਆਦਾ ਲਾਈਟ ਅਬਜ਼ਰਵ ਕਰਦਾ, ਗਰਮੀ ਜ਼ਿਆਦਾ ਲੱਗਦੀ ਹੈ। ਅਤੇ ਸਮੇਂ ਸਮੇਂ ਸਿਰ ਪਾਣੀ ਪੀਂਦੇ ਰਹਿਣ ਨਾਲ ਤਾਂ ਕਿ ਲੂ ਨਾ ਲੱਗੇ।
ਡਾਕਟਰ ਸਾਹਿਬ, ਕਈ ਵਾਰ ਦੇਖਿਆ ਕਿ ਲੋਕ ਰਸਤੇ 'ਤੇ ਜਾਂਦੇ ਆ, ਕਈ ਵਾਰ ਸਿੱਧੇ ਡਿੱਗ ਪੈਂਦੇ ਹੈਗੇ ਆ, ਕੀ ਕਾਰਨ ਬਣ ਜਾਂਦਾ ਹੈਗਾ? ਉਹਨਾਂ ਨੂੰ ਕੀ ਧਿਆਨ ਰੱਖਣਾ ਚਾਹੀਦਾ ਹੈਗਾ ਜੇ ਉਹ ਰਸਤੇ 'ਤੇ ਜਾ ਰਹੇ ਤਾਂ?
ਖਾਸ ਕਰ ਜਿਹੜੇ ਪੇਸ਼ੈਂਟ ਹਾਈਪੋਟੈਂਸ਼ਨ ਦੇ ਆ, ਘੱਟ ਬੀ ਪੀ ਹੁੰਦਾ, ਉਹਨਾਂ ਦੀ ਡੀਹਾਈਡਰੇਸ਼ਨ ਜਲਦੀ ਉਹ ਡਿੱਗ ਜਾਂਦੇ। ਇਸ ਤੋਂ ਇਲਾਵਾ ਜਿਹੜੇ ਕਾਫੀ ਬਜ਼ੁਰਗ ਲੋਕ ਹੋਣ ਜਾਂ ਬੱਚੇ ਹੋਣ, ਉਹ ਵੀ ਉਹਨਾਂ ਨੂੰ ਵੀ ਆਹ ਲੂ ਲੱਗਣ ਕਰਕੇ, ਡਾਇਰੈਕਟ ਸਨਲਾਈਟ ਕਰਕੇ ਹੀਟ ਸਟ੍ਰੋਕ ਹੋਣ ਦੀ ਕਾਫੀ ਸ਼ੰਕਾ ਵੱਧ ਜਾਂਦੀ ਹੈ ਅਤੇ ਉਹਨਾਂ ਨੂੰ ਜ਼ਿਆਦਾਤਰ ਇਹ ਪ੍ਰੋਬਲਮ ਹੁੰਦੀ ਹੈ।
ਡਾਕਟਰ ਸਾਹਿਬ, ਦੇਖਿਆ ਜਾਵੇ ਤਾਂ ਪਹਿਲੇ ਸਮੇਂ 'ਚ ਦੇਖਦੇ ਹੈਗੇ ਸੀਗੇ, ਪਿਛਲੀ ਵਾਰ ਗਰਮੀ ਘੱਟ ਹੈਗੀ ਸੀ, ਐਤਕੀ ਲੱਗ ਰਿਹਾ ਕਿ ਜ਼ਿਆਦਾ ਗਰਮੀ ਹੈਗੀ ਆ ਔਰ ਬੱਚਿਆਂ ਦਾ ਵੀ ਪੂਰਾ ਧਿਆਨ ਰੱਖਣਾ ਚਾਹੀਦਾ ਇਸ ਲੂ ਤੋਂ।
ਬਿਲਕੁਲ ਜੀ, ਮੈਂ ਇਹੀ ਚੀਜ਼ ਦੇਖ ਰਿਹਾ ਕਿ ਪਿਛਲੇ ਸਾਲ ਕੰਪੈਰੀਟਿਵਲੀ ਇਸੇ ਟਾਈਮ 'ਚ ਮਈ ਵਿੱਚ Temperature ਘੱਟ ਸੀ, ਮੈਂ ਕਿਹਾ ਸ਼ਾਇਦ ਬਾਰਿਸ਼ਾਂ ਵੀ ਹੋ ਰਹੀਆਂ ਸੀ ਉਦੋਂ, ਅਤੇ ਹੁਣ ਤਾਂ ਇਸ ਸਮੇਂ ਗਰਮੀ ਬਹੁਤ ਪੈ ਰਹੀ ਹੈ ਅਤੇ ਬੱਚਿਆਂ ਦਾ ਖਿਆਲ ਤਾਂ ਬਿਲਕੁਲ ਰੱਖਣਾ ਚਾਹੀਦਾ। ਸਰਕਾਰ ਨੇ ਬੜਾ ਵਧੀਆ ਕਦਮ ਚੱਕਿਆ ਜਿਹੜਾ ਟਾਈਮ ਘਟਾ ਤੇ ਸਕੂਲਾਂ ਦੇ, ਅਤੇ ਬੱਚਿਆਂ ਨੂੰ ਦੁਪਹਿਰ ਤਾਂ ਬਿਲਕੁਲ ਬਾਹਰ ਨਾ ਨਿਕਲਣ ਦਿੱਤਾ ਜਾਵੇ ਅਤੇ ਘਰੇ ਹੀ ਜਿੰਨਾ ਰਹਿਣ ਤਾਂ ਉਨਾ ਚੰਗਾ ਵਾ ਅਤੇ ਉਹਨਾਂ ਦਾ ਬਚਾਅ ਕੀਤਾ ਜਾਵੇ।
ਇਹ ਗਰਮੀ ਵਧਣ ਦਾ ਕੀ ਕਾਰਨ ਤੁਸੀਂ ਸਰ ਡਾਕਟਰ ਸਾਹਿਬ ਸਮਝਦੇ ਹੈਗੇ ਹੋ? ਗਰਮੀ ਇੱਦਾਂ ਡਿਸਟਰਬੈਂਸ ਜਿਹੜੀ ਹੈ ਹੋ ਰਹੀ ਹੈ, ਕੀ ਕਾਰਨ ਹੈ?
ਸਰ, ਗਰਮੀ ਦਾ ਇੰਝ ਹੈਗਾ ਵਾ ਕਿ ਕੁਛ ਤਾਂ ਆਪਣੀਆਂ ਆਦਤਾਂ ਹੀ, ਮੈਨੂੰ ਲੱਗਦਾ ਜਿਹੜੇ ਦਰੱਖਤ ਆਪਾਂ ਨੇ ਵਾ ਵੱਢੀ ਜਾ ਰਹੇ ਹਾਂ, ਅਤੇ ਉਸ ਕਰਕੇ ਦਿਨ ਪ੍ਰਤੀ ਦਿਨ ਦੇਖਣ ਜਾ ਹਰ ਸਾਲ ਗਰਮੀ ਦਾ ਪ੍ਰਕੋਪ ਵੱਧਦਾ ਵਾ। ਅਤੇ ਇਹ ਐਟਲੀਸਟ ਹਰ ਇੱਕ ਨੂੰ ਕੰਪਲਸਰੀ ਹੋਣਾ ਚਾਹੀਦਾ ਕਿ ਦਰੱਖਤ ਜ਼ਰੂਰ ਲਗਾਏ ਜਾਣ। ਜਿੰਨੇ ਜ਼ਿਆਦਾ ਦਰੱਖਤ ਹੋਣਗੇ, ਆਉਣ ਵਾਲੇ ਸਮੇਂ 'ਚ ਉਨੀ ਹੀ ਗਰਮੀ ਤੋਂ ਆਪਾਂ ਬਚਾਅ ਕਰ ਸਕਦੇ ਹਾਂ।
ਬੜਾ ਵਧੀਆ ਮੈਸੇਜ ਦਿੱਤਾ ਡਾਕਟਰ ਸਾਹਿਬ ਨੇ ਕਿ ਦਰਖਤ ਜਿਹੜੇ ਆ ਉਹ ਜ਼ਿਆਦਾ ਤੋਂ ਜ਼ਿਆਦਾ ਲਗਾਉਣੇ ਚਾਹੀਦੇ ਹੈਗੇ ਆ ਔਰ ਜਦੋਂ ਕੋਈ ਦਰਖਤ ਲਗਾ ਦਿੰਦਾ ਹੈਗਾ ਤਾਂ ਉਸ ਦੀ ਕੇਅਰ ਵੀ ਕਰਨੀ ਚਾਹੀਦੀ ਹੈਗੀ ਹੈ, ਉਸ ਨੂੰ ਵੱਡਾ ਵੀ ਕਰਨਾ ਚਾਹੀਦਾ, ਪਾਣੀ ਪਾਉਣਾ ਚਾਹੀਦਾ ਹੈਗਾ, ਧਿਆਨ ਰੱਖਣਾ ਚਾਹੀਦਾ ਹੈਗਾ। ਤਾਂ ਇਕੱਲਾ ਪੇੜ ਹੀ, ਇਕੱਲਾ ਇੱਕ ਪੌਦਾ ਹੀ ਨਹੀਂ ਲਗਾ ਦੇਣਾ ਚਾਹੀਦਾ ਕਿ ਉਸ ਨੂੰ ਮੇਨਟੇਨ ਵੀ ਕਰਨਾ ਚਾਹੀਦਾ ਹੈਗਾ, ਪਾਣੀ ਵੀ ਪਾਉਣਾ ਚਾਹੀਦਾ, ਕਿਉਂਕਿ ਗਰਮੀ ਕਾਫੀ ਹੈ ਔਰ ਪੇੜ ਗਰਮੀ ਤੋਂ ਜਦੋਂ ਧੁੱਪ ਹੁੰਦੀ ਹੈ ਜ਼ਿਆਦਾ ਤਾਂ ਲੋਕ ਛਾਂ ਭਾਲਦੇ ਹੁੰਦੇ ਆ, ਤਾਂ ਲੋਕਾਂ ਨੂੰ ਇਹ ਚੀਜ਼ ਦੇਖਣੀ ਚਾਹੀਦੀ ਹੈਗੀ ਆ। ਡਾਕਟਰ ਸਾਹਿਬ, ਹੋਰ ਤੁਸੀਂ ਕੀ ਕਹਿਣਾ ਚਾਹੋਗੇ ਕਿ ਲੋਕਾਂ ਨੂੰ ਧਿਆਨ ਰੱਖਣਾ ਚਾਹੀਦਾ, ਪਾਣੀ ਪੀਣਾ ਚਾਹੀਦਾ, ਜੇ ਕਿਸੇ ਨੂੰ ਕੋਈ ਹੁੰਦਾ ਤਾਂ ਨੇੜੇ ਦੇ ਡਾਕਟਰ ਨੂੰ ਦਿਖਾਉਣਾ ਚਾਹੀਦਾ, ਜਿੱਦਾਂ ਤੁਸੀਂ ਬਾਹਰ ਲਿਖ ਕੇ ਵੀ ਲਗਾਇਆ ਕਿ ਆਪਣੇ ਆਪ ਮੈਡੀਸਿਨ ਨਾ ਲਓ, ਜ਼ਿਆਦਾ ਮਾਤਰਾ ਦੇ ਵਿੱਚ ਤੁਸੀਂ ਮੈਡੀਸਿਨ ਜਿਹੜਾ ਲਿੱਤੀ ਜਾਂਦੀ ਹੈ ਕਿ ਡਾਕਟਰ ਨੂੰ ਦਿਖਾਉਣਾ ਚਾਹੀਦਾ।
ਹਾਂਜੀ, ਬਿਲਕੁਲ। ਇਸ ਦੇ ਬਚਾਅ ਵਾਸਤੇ ਸਭ ਤੋਂ ਪਹਿਲੇ ਪਾਣੀ ਸਮੇਂ 'ਤੇ ਪੀਂਦੇ ਰਹੋ, ਬਾਰ ਬਾਰ ਡੀਹਾਈਡਰੇਸ਼ਨ ਨਾ ਹੋਣ ਦਿਓ, ਮੌਸਮੀ ਫਲ ਜਿਹੜੇ ਆਏ ਉਹ ਖਾਂਦੇ ਰਹੋ, ਖਾਣ ਵਿੱਚ ਸਾਦਾ ਖਾਣਾ ਖਾਓ, ਮਸਾਲੇਦਾਰ ਖਾਣਾ ਵਗੈਰਾ ਇਹਨੂੰ ਵੀ ਅਵੋਇਡ ਕਰਨਾ ਵਾ। ਜਿਹੜੇ ਮੇਰੇ ਭਰਾ ਰਾਤ ਨੂੰ ਕੋਈ ਸ਼ਰਾਬ ਸ਼ਰੂਬ ਪੀਣ ਦਾ ਸ਼ੌਕੀਨ ਹੈਗੇ, ਉਹ ਵੀ ਥੋੜ੍ਹਾ ਜਿਹਾ ਘੱਟ ਕਰਨ, ਕਿਉਂਕਿ ਗਰਮੀ ਇਹਨਾਂ ਕਰਕੇ ਇਸ ਕਰਕੇ ਪ੍ਰੋਬਲਮ ਜ਼ਿਆਦਾ ਹੁੰਦੀ ਹੈ। ਅਤੇ ਜੇ ਰੱਬ ਨਾ ਕਰੇ ਕਿਸੇ ਨੂੰ ਇਹ ਤਕਲੀਫ ਹੁੰਦੀ ਹੈ ਤਾਂ ਆਪਣੇ ਨੇੜੇ ਜਿਹੜੇ ਵੀ ਕੁਆਲੀਫਾਈਡ ਡਾਕਟਰ ਨੂੰ ਸੰਪਰਕ ਕਰਨ ਤਾਂ ਜ਼ਿਆਦਾ ਵਧੀਆ ਰਹੇਗਾ ਜੀ।
ਤਾਂ ਬਿਲਕੁਲ ਡਾਕਟਰ ਜਤਿੰਦਰ ਕੋਛੜ ਨੇ ਜਾਣਕਾਰੀ ਦਿੱਤੀ ਹੈ, ਉਹਨਾਂ ਨੇ ਦੱਸਿਆ ਕਿ ਲੋਕਾਂ ਨੂੰ ਆਪਣਾ ਧਿਆਨ ਰੱਖਣਾ ਚਾਹੀਦਾ ਹੈਗਾ ਔਰ ਆਪਣੇ ਆਲੇ ਦੁਆਲੇ ਪੇੜ ਲਗਾਉਣੇ ਚਾਹੀਦੇ ਹੈਗੇ ਆ। ਜੇ ਕੋਈ ਲੋਕ ਬਾਹਰ ਜਾਂਦੇ ਹੈਗੇ ਆ, ਸਿਰ ਢੱਕਣਾ ਚਾਹੀਦਾ ਹੈਗਾ, ਲਗਾਤਾਰ ਪਾਣੀ ਪੀਂਦੇ ਰਹਿਣਾ ਚਾਹੀਦਾ ਹੈਗਾ। ਕੈਮਰਾ ਪਰਸਨ ਰੋਹਿਤ ਦੇ ਨਾਲ Sunny Chopra, living India news Punjab, Firozpur.